Kheda Watan Punjab Diyan ਸੀਜ਼ਨ 3 ਦੀ ਰੰਗਾਰੰਗ ਸ਼ੁਰੂਆਤ ਹੋ ਗਈ ਹੈ। ਨਵੰਬਰ ਤੱਕ ਚੱਲਣ ਵਾਲੇ Kheda Watan Punjab ਦੀਆਂ ਨੂੰ ਲੈ ਕੇ ਕਾਫੀ ਦੇਰ ਤੋਂ ਜਿਹੜੇ ਇੰਤਜ਼ਾਰ ਕੀਤਾ ਜਾ ਰਿਹਾ ਸੀ। ਸਾਡੇ ਨਾਲ ਇਸ ਬਾਰੇ ਗੱਲ ਕਰਨ ਲਈ ਕੈਬਨਿਟ ਮਿਨਿਸਟਰ ਹਰਭਜਨ ਸਿੰਘ ਈਟੀਓ ਗੱਲ ਕਰਦੇ ਆ। ਮੰਤਰੀ ਸਾਹਿਬ, ਬਹੁਤ ਸੋਹਣਾ ਪ੍ਰੋਗਰਾਮ ਹੋਇਆ ਹੈ ਤੇ ਜਿਸ ਤਰੀਕੇ ਨਾਲ ਜਿਹੜਾ ਮੰਤਵ ਰੱਖਿਆ ਗਿਆ ਹੈ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਲਈ, ਲੱਗਦਾ ਹੈ ਕਿ ਇਹ ਸਾਰੀ ਚੀਜ਼ਾਂ ਨਾਲ ਉਹ ਨਸ਼ੇ ਤੋਂ ਦੂਰ ਹੋਣਗੇ?
ਦੇਖੋ, ਜੇ ਤੁਸੀਂ ਕਹਿ ਰਹੇ ਹੋ ਬਹੁਤ ਸੋਹਣਾ ਪ੍ਰੋਗਰਾਮ ਹੋਇਆ ਤੇ ਸਾਡੀ ਖੁਸ਼ੀ ਦੀ ਹੱਦ ਹੋਰ ਵੀ ਵੱਧ ਗਈ ਆ, ਕਿਉਂਕਿ ਜਦੋਂ ਮੀਡੀਆ ਦੇ ਲੋਕ ਜਿਹੜੇ ਨੇ ਉਹ ਪ੍ਰਸ਼ੰਸਾ ਕਰਦੇ ਨੇ ਤੇ ਉੱਥੋਂ ਫਿਰ ਰੀਅਲੀ ਲੱਗਦਾ ਹੈ ਕਿ ਜਿਹੜਾ ਹੈ ਇਸ ਗਰਾਊਂਡ ਲੈਵਲ ਤੱਕ ਇਹ ਜਿਹੜਾ ਅਸੀਂ ਇਵੈਂਟ ਕਰਾ ਰਹੇ ਹਾਂ, ਇਹਦਾ ਪ੍ਰਭਾਵ ਜਿਹੜਾ ਜਾ ਰਿਹਾ। ਸੋ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਜਿਹੜਾ ਅੱਜ ਉਹਦਾ ਆਗਾਜ਼ ਸੰਗਰੂਰ ਦੀ ਧਰਤੀ ਤੋਂ ਜਿਹੜਾ ਹੋ ਚੁੱਕਾ ਹੈ। ਸਾਡੇ ਜਿਹੜੇ ਕਾਫੀ ਉੱਭਰਦੇ ਖਿਡਾਰੀ ਬੱਚਿਆਂ ਦੇ ਰੂਪ ਦੇ ਵਿੱਚ ਨੇ, ਅੱਜ ਉਹ ਇਹਨਾਂ ਖੇਡਾਂ ਦੇ ਵਿੱਚ ਪਾਰਟੀਸਪੇਟ ਕਰਨਗੇ ਔਰ ਉਹ ਦਿਨ ਦੂਰ ਨਹੀਂ ਜਿੱਦਣ ਇਹੀ ਬੱਚੇ ਜਿਹੜੇ ਆ ਉਹ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਜਿਹੜਾ ਆ ਉਹ ਮੱਲਾਂ ਮਾਰਨਗੇ।
ਹਰ ਸਾਲ ਖਿਡਾਰੀਆਂ ਦੀ ਗਿਣਤੀ 'ਚ ਵਾਧਾ ਹੋ ਰਿਹਾ ਹੈ, ਹਰ ਸਾਲ ਗਿਣਤੀ 'ਚ ਵਾਧਾ ਹੋ ਰਿਹਾ, ਲੱਗਦਾ ਹੈ ਕਿ ਚੰਗਾ ਇੱਕ
ਨਹੀਂ, ਦੇਖੋ, ਇਹ ਬੜੀ ਇੱਕ ਪੋਜ਼ਿਟਿਵ ਗੱਲ ਆ ਕਿ ਹਰ ਸਾਲ ਸਾਡੇ ਬੱਚੇ ਜਿਹੜੇ ਪਾਰਟੀਸਪੈਂਟਸ ਨੇ ਇਹਨਾਂ ਗੇਮਾਂ ਦੇ ਵਿੱਚ ਵੱਧ ਰਹੇ ਨੇ। ਉਹਨਾਂ ਦੇ ਨਾਲ ਜਿਵੇਂ ਜਿਵੇਂ ਬੱਚੇ ਜਿਹੜੇ ਆ ਉਹ ਗਰਾਊਂਡ ਦੇ ਨਾਲ ਜੁੜਨਗੇ, ਆਪਣੇ ਕੋਈ ਨਾ ਕੋਈ ਗੇਮ ਜਿਹੜੀ ਆ ਇਵੈਂਟ ਦੇ ਵਿੱਚ ਪਾਰਟੀਸਪੇਟ ਕਰਨਗੇ ਤੇ ਉਹਨਾਂ ਨੂੰ ਇੱਕ ਮੋਰਲ ਸਟਰੈਂਥ ਵੀ ਮਿਲਦੀ ਆ। ਕਿਹਾ ਜਾਂਦਾ ਨਾ, strong sound mind in a sound body. So body ਵੀ ਉਹਨਾਂ ਦੀ ਸਾਊਂਡ ਹੋਊਗੀ, ਡਿਸਪਲਿਨ 'ਚ ਰਹਿਣਾ ਸਿੱਖਣਗੇ ਔਰ ਆਪਣੇ ਜੀਵਨ ਦੇ ਵਿੱਚ ਮੁਕਾਮ ਹਾਸਲ ਕਰਨਗੇ।
ਆਖਰੀ ਕਿ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਖਿਡਾਰੀਆਂ ਨੂੰ ਕੀ ਮੈਸੇਜ?
ਮੈਂ ਤੇ ਇਹੀ ਕਹਿਣਾ ਚਾਹੂੰਗਾ ਕਿ ਵੱਧ ਤੋਂ ਵੱਧ ਖੇਡਾਂ ਵਤਨ ਪੰਜਾਬ ਦੀਆਂ ਜਿਹੜੀ ਆ ਚਲਾ ਰਹੀ ਆ ਪੰਜਾਬ ਸਰਕਾਰ ਦੁਆਰਾ, ਇਹਦੇ ਵਿੱਚ ਵੱਧ ਤੋਂ ਵੱਧ ਪਾਰਟੀਸਪੇਟ ਜਿਹੜਾ ਉਹ ਕਰਨਾ।
ਬਹੁਤ ਸੋ ਬਿਲਕੁਲ ਇਹ ਸੀਗੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ, ਜਿਹੜੇ ਕਿ ਦੱਸੇ ਸੀਗੇ ਕਿ ਇੱਕ ਵੱਡਾ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਜਿਹੜੀ ਨੌਜਵਾਨਾਂ ਨੂੰ ਹੈਗੀ ਕਿ ਖੇਡਾਂ ਦੇ ਪ੍ਰਤੀ ਉਹ ਜਾਗਰੂਕ ਹੋਣ ਤਾਂ ਕਿ ਨਸ਼ੇ ਤੋਂ ਦੂਰ ਕੀਤਾ ਜਾ ਸਕੇ। ਤੇ ਹਰ ਸਾਲ ਜਿਸ ਤਰੀਕੇ ਨਾਲ ਖਿਡਾਰੀਆਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਰਿਹਾ, ਇਹ ਸਰਕਾਰ ਲਗਾਤਾਰ ਇਸ ਦੇ ਉਪਰਾਲੇ ਕਰ ਰਹੀ ਹੈ ਕਿ ਖਿਡਾਰੀਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਮੌਕੇ ਮਿਲਣ। ਤੇ ਸੀਜ਼ਨ 3 ਦੀ ਜਿਹੜੀ ਅੱਜ ਰੰਗਾਰੰਗ ਸ਼ੁਰੂਆਤ ਹੋਈ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਸ ਦੀ ਸ਼ੁਰੂਆਤ ਹੈ ਉਹ ਜਿਹੜੀ ਕੀਤੀ ਗਈ ਹੈ। ਵੀਡੀਓ ਜਰਨਲਿਸਟ ਸਚਿਨ ਅਰੋੜਾ ਦੇ ਨਾਲ ਅੰਕੁਸ਼ ਮਹਾਜਨ, ਨਿਊਜ਼ ਨੇਸ਼ਨ, ਸੰਗਰੂਰ।